ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਧੰਨ ਧੰਨ ਆਦਿ ਸ਼ਕਤੀ ਜਗਤ ਜਨਨੀ ਮਾਤਾ ਸਾਹਿਬ ਦੇਵਾਂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਧ ਸੰਗਤ ਜੀ, ਖੇਡ ਸਾਰੀ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਜਿਹਨੂੰ ਤੇ ਆਪਣੇ ਗੁਰੂ ਦੇ ਉੱਪਰ ਪੂਰਾ ਭਰੋਸਾ ਹੋਵੇ ਸਾਧ ਸੰਗਤ ਜੀ, ਵਿਸ਼ਵਾਸ ਪੂਰਾ ਹੋਵੇ ਸਾਧ ਸੰਗਤ ਜੀ, ਉਹ ਤੇ ਫਿਰ ਸਭ ਕੁਝ ਹਾਸਲ ਕਰ ਲੈਂਦਾ ਜੀ। ਉਹਨੂੰ ਸਭ ਦੀਆਂ ਦਾਤਾਂ ਗੁਰੂ ਕੋਲੋਂ ਹੀ ਮਿਲ ਜਾਂਦੀਆਂ ਨੇ। ਉਹਨੂੰ ਕਿਸੇ ਹੋਰ ਦੁਆਰੇ ਤੇ ਜਾਣ ਦੀ ਲੋੜ ਨਹੀਂ ਪੈਂਦੀ ਜਿਹਨੂੰ ਗੁਰੂ ਤੇ ਪੂਰਾ ਭਰੋਸਾ ਹੋਵੇ। ਹਾਂ, ਜਿਹਦੇ ਭਰੋਸੇ 'ਚ ਕਮੀ ਹੈ, ਜਿਹਨੂੰ ਗੁਰੂ ਦੇ ਉੱਪਰ, ਆਪਣੇ ਪਿਆਰੇ ਦੇ ਉੱਪਰ ਪੂਰਾ ਭਰੋਸਾ ਨਹੀਂ ਸਾਧ ਸੰਗਤ ਜੀ, ਫਿਰ ਉਹ ਭਰੋਸਾ ਨਾ ਹੋਣ ਦਾ ਉਹਨੂੰ ਕੀ ਖਮਿਆਜਾ ਭੁਗਤਣਾ ਪੈਂਦਾ, ਫਿਰ ਉਹ ਦਰ ਦਰ ਦਾ ਭਿਖਾਰੀ ਬਣ ਕੇ ਰਹਿ ਜਾਂਦਾ ਹੈ। ਉਹ ਫਿਰ ਕਦੀ ਕਿਸੇ ਦਰ ਤੇ ਰਹਿੰਦਾ ਹੈ, ਕਦੀ ਕਿਸੇ ਦਰ ਤੇ ਜਾਂਦਾ ਹੈ, ਪਰ ਝੋਲੀ ਫਿਰ ਨਹੀਂ ਭਰਦੀ, ਫਿਰ ਦੁਖੀ ਦਾ ਦੁਖੀ। ਇਸੇ ਤਰ੍ਹਾਂ ਜਿਹੜਾ ਸ਼ਹੀਦਾਂ ਦਾ ਨਾਮ ਹੈ ਨਾ ਸਾਧ ਸੰਗਤ, ਜਿਵੇਂ ਪਾਵਨ ਨਾਮ ਹੈ ਬਾਬਾ ਦੀਪ ਸਿੰਘ ਜੀ ਦਾ, ਇਹ ਨਾਮ ਲੈਣ ਦੇ ਨਾਲ ਹੀ ਸਾਧ ਸੰਗਤ ਜੀ ਬਖਸ਼ਿਸ਼ਾਂ ਆ ਜਾਂਦੀਆਂ ਨੇ, ਬਰਕਤਾਂ ਘਰ ਆ ਜਾਂਦੀਆਂ ਨੇ। ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿਣ ਦੇ ਨਾਲ ਸਾਧ ਸੰਗਤ ਜੀ ਪਾਪਾਂ ਦਾ ਨਾਸ਼ ਹੋ ਜਾਂਦਾ ਹੈ, ਜਿਹੜੇ ਪਾਪ ਅਸੀਂ ਇਸ ਸਰੀਰ ਦੇ ਵਿੱਚ ਰਹਿ ਕੇ ਕਮਾਏ ਨੇ। ਕਿਉਂਕਿ ਮਨੁੱਖ ਜਿਹੜਾ ਹੈ ਅਣਗਿਣਤ ਪਾਪ ਕਰਦਾ ਹੈ। ਪਤਾ ਨਹੀਂ ਕਦੋਂ ਤੋਂ ਅਸੀਂ ਇਸ ਸਰੀਰ ਦੇ ਵਿੱਚ, ਜੂਨਾਂ ਦੇ ਵਿੱਚ ਭਟਕ ਰਹੇ ਹਾਂ, ਕਿਹੜੇ ਕਿਹੜੇ ਮਾੜੇ ਕਰਮ ਕੀਤੇ ਨੇ। ਹਾਂ, ਜਦੋਂ ਅਸੀਂ ਸ਼ਹੀਦਾਂ ਨਾਲ ਜੁੜ ਜਾਂਦੇ ਹਾਂ ਨਾ, ਭਰੋਸਾ ਸ਼ਹੀਦਾਂ ਦੇ ਉੱਪਰ ਰੱਖ ਲੈਂਦੇ ਹਾਂ ਸਾਧ ਸੰਗਤ ਜੀ, ਜਿਹਦੇ ਨਾਲ ਸ਼ਹੀਦ ਖੜ੍ਹ ਜਾਂਦੇ ਨੇ ਸਾਧ ਸੰਗਤ ਜੀ, ਉਹਦੀ ਕਦੀ ਹਾਰ ਨਹੀਂ ਹੁੰਦੀ, ਉਹਦਾ ਵਾਲ ਵੀ ਵਿੰਗਾ ਨਹੀਂ ਜੇ ਹੁੰਦਾ। ਸੋ ਭਰੋਸਾ ਰੱਖਣਾ ਜ਼ਰੂਰੀ ਹੈ, ਖੇਡ ਸਾਰੀ ਭਰੋਸੇ ਦੀ ਹੈ। ਦਾਸ ਬਾਰ-ਬਾਰ ਕਹਿੰਦਾ ਹੈ, ਜੇ ਗੁਰੂ ਤੇ ਤੁਹਾਨੂੰ ਪੂਰਾ ਭਰੋਸਾ ਨਹੀਂ ਸਾਧ ਸੰਗਤ ਜੀ, ਇੱਕ ਛੱਡੋ, 10,000 ਛੱਡੋ, ਲੱਖਾਂ ਅਰਦਾਸਾਂ ਕਰ ਲਓ, ਅਰਦਾਸ ਪੂਰੀ ਨਹੀਂ ਹੋਣੀ। ਇੱਕ ਪਾਠ ਛੱਡੋ, ਹਜ਼ਾਰਾਂ ਪਾਠ ਕਰਵਾ ਲਓ, ਸਹਿਜ ਪਾਠ ਕਰਵਾ ਲਓ, ਅਖੰਡ ਪਾਠ ਸਾਹਿਬ ਕਰਵਾ ਲਓ, ਚੰਡੀ ਦੇ ਵਾਰ ਦੇ ਅਖੰਡ ਜਾਪ ਕਰਵਾ ਲਓ, ਜੇ ਗੁਰੂ ਦੇ ਉੱਪਰ ਤੁਹਾਨੂੰ ਪੂਰਾ ਭਰੋਸਾ ਨਹੀਂ ਸਾਧ ਸੰਗਤ ਜੀ, ਦੁਨੀਆ ਦੀ ਕੋਈ ਤਾਕਤ ਤੁਹਾਡੇ ਕਾਰਜ ਰਾਸ ਨਹੀਂ ਕਰ ਸਕਦੀ, ਦੁਨੀਆ ਦੀ ਕੋਈ ਤਾਕਤ ਸਾਧ ਸੰਗਤ ਜੀ ਤੁਹਾਨੂੰ ਸੁਖੀ ਨਹੀਂ ਕਰ ਸਕਦੀ ਜੇ ਗੁਰੂ ਦੇ ਉੱਪਰ ਭਰੋਸਾ ਨਹੀਂ। ਖੇਡ ਸਾਰੀ ਭਰੋਸੇ ਦੀ ਹੈ। ਹੁਣ ਭਰੋਸਾ ਅਜਿਹੀ ਵਸਤੂ ਨਹੀਂ ਕਿ ਕਿਸੇ ਨੇ ਤੁਹਾਨੂੰ ਕਹਿ ਕਿ ਭਰੋਸਾ ਰੱਖ ਤੇ ਤੁਹਾਨੂੰ ਭਰੋਸਾ ਹੋ ਜਾਏਗਾ, ਨਹੀਂ। ਇਹ ਸਾਧ ਸੰਗਤ ਜੀ ਜਿੰਨਾ ਚਿਰ ਅਸੀਂ ਗੁਰੂ ਦੇ ਨਾਲ ਪ੍ਰੇਮ ਨਹੀਂ ਕਰਦੇ, ਤੇ ਹੁਣ ਵੇਖੋ ਇਹ ਸਾਰੀਆਂ ਚੀਜ਼ਾਂ ਇੰਟਰਲਿੰਕਡ ਨੇ, ਨਾ ਤਾਂ ਅਸੀਂ ਭਰੋਸਾ ਪੈਦਾ ਕਰ ਸਕਦੇ, ਨਾ ਗੁਰੂ ਲਈ ਪ੍ਰੇਮ ਪੈਦਾ ਕਰ ਸਕਦੇ ਹਾਂ।
ਹੁਣ ਗੁਰੂ ਦੇ ਨਾਲ ਕਿਵੇਂ ਜੁੜਿਆ ਜਾਵੇ, ਕਿਹੜਾ ਤਰੀਕਾ ਵਰਤਿਆ ਜਾਵੇ ਸ਼ਹੀਦਾਂ ਨਾਲ ਜੁੜਨ ਲਈ? ਸਾਧ ਸੰਗਤ ਜੀ, ਜਦੋਂ ਸਵੇਰੇ ਉੱਠਦੇ ਆ, ਜਿਹੜੇ ਪ੍ਰੇਮ ਵਾਲੇ ਨੇ ਉਹਨਾਂ ਦੇ ਬਚਨ ਦਾਸ ਤੁਹਾਨੂੰ ਦੱਸਦਾ ਏ। ਕੀ ਕਰਦੇ ਨੇ ਉਹ? ਉੱਠਦਿਆਂ ਹੀ ਉਹਨਾਂ ਦੀ ਜ਼ਿਹਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਰੂਪ ਚੱਲ ਰਿਹਾ ਹੁੰਦਾ ਏ। ਬਾਬਾ ਦੀਪ ਸਿੰਘ ਜੀ ਨੂੰ ਧੰਨ ਕਹਿ ਦਿੰਦੇ ਨੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਜਿਵੇਂ ਬੱਚਾ ਕਦੀ ਮੁਸੀਬਤ ਲੱਗੇ ਨਾ ਬੱਚੇ ਨੂੰ ਕਿ ਮੇਰੇ ਤੇ ਮੁਸੀਬਤ ਆਉਣ ਵਾਲੀ ਹੈ, ਬੱਚਾ ਭੱਜ ਕੇ ਮਾਂ ਕੋਲ ਜਾਂਦਾ ਏ ਤੇ ਜੇ ਮੁਸੀਬਤ ਆ ਜਾਂਦੀ ਹੈ, ਡਿੱਗ ਜੇ ਬੱਚਾ ਤੇ ਕਹਿੰਦਾ ਹੈ ਮਾਂ। ਇਸੇ ਤਰ੍ਹਾਂ ਜਿਹੜੇ ਸ਼ਹੀਦਾਂ ਦੇ ਸੰਗੀ ਹੁੰਦੇ ਨੇ ਨਾ ਸਾਧ ਸੰਗਤ ਜੀ, ਉਹਨਾਂ ਨੂੰ ਆਪਣੇ ਗੁਰੂ ਯਾਦ ਆਉਂਦਾ ਏ। ਉਹ ਮਾਂ ਨਹੀਂ ਕਹਿੰਦੇ, ਉਹ ਗੁਰੂ ਨੂੰ ਯਾਦ ਕਰਦੇ ਨੇ, ਉਹ ਸ਼ਹੀਦਾਂ ਨੂੰ ਯਾਦ ਕਰਦੇ ਨੇ, ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਨੇ। ਸੋ ਸੰਗਤ ਜੀ, ਬਾਣੀ ਨਾਲ ਜੁੜ ਕੇ ਗੁਰੂ ਨਾਲ ਪ੍ਰੇਮ ਪੈਂਦਾ ਜੀ। ਜਿੰਨਾ ਵੱਧ ਤੋਂ ਵੱਧ ਬਾਣੀ ਦੇ ਜਾਪ ਕਰਾਂਗੇ ਭਰੋਸੇ ਦੇ ਨਾਲ, ਫਿਰ ਭਰੋਸੇ 'ਚ ਵੀ ਵਾਧਾ ਹੁੰਦਾ ਜੀ। ਅਰਦਾਸਾਂ ਕਰਦੇ ਰਿਹਾ ਕਰੋ, ਕਿਉਂਕਿ ਇਹ ਮਨ ਦਾ ਕੋਈ ਪਤਾ ਨਹੀਂ ਕਿੱਥੇ ਡੋਲ ਜੇ। ਇਹ ਮਨ ਡੋਲ ਸਕਦਾ ਹੈ, ਪਰ ਜੇ ਗੁਰੂ ਦੀ ਮਿਹਰ ਹੋਵੇ ਨਾ ਸੰਗਤ ਜੀ, ਗੁਰੂ ਫਿਰ ਆਪ ਡੋਲਣ ਤੋਂ ਬਚਾ ਲੈਂਦਾ ਜੀ। ਸੋ ਗੁਰੂ ਦੀ ਵਡਿਆਈ ਕਰਦੇ ਰਿਹਾ ਕਰੋ, ਸ਼ਹੀਦਾਂ ਦੀ ਵਡਿਆਈ ਕਰਦੇ ਰਿਹਾ ਕਰੋ, ਕਿ ਸ਼ਹੀਦਾਂ ਦਾ ਨਾਮ ਸਾਰੇ ਸੁੱਖਾਂ ਦਾ ਸਾਰ ਹੈ। ਕਿਉਂਕਿ ਤੁਸੀਂ ਦੇਖ ਹੀ ਰਹੇ ਆ, ਕਿਹੜਾ ਸਥਾਨ ਹੈ ਸ਼ਹੀਦਾਂ ਦਾ ਜਿੱਥੇ ਸੰਗਤਾਂ ਨਹੀਂ ਜਾਂਦੀਆਂ, ਜਿੱਥੋਂ ਸੰਗਤਾਂ ਦੀਆਂ ਮੁਰਾਦਾਂ ਆਸਾਂ ਪੂਰੀਆਂ ਨਹੀਂ ਹੁੰਦੀਆਂ। ਹਾਂ, ਮੇਰੇ ਵਰਗੇ ਜਿਹੜੇ ਕੱਚੇ ਪਿੱਲੇ ਨੇ ਨਾ, ਉਹਨਾਂ ਦੀ ਆਸ ਮੁਰਾਦ ਉਹ ਜ਼ਰੂਰ ਅਧੂਰੀ ਰਹਿ ਜਾਂਦੀ, ਕਿਉਂਕਿ ਕੱਚੇ ਪਿੱਲੇ ਦੀ ਸਾਧ ਸੰਗਤ ਜੀ ਕੀ ਅਰਦਾਸ ਪੂਰੀ ਹੋਏਗੀ? ਜਿਹੜਾ ਇੱਕ ਜਗ੍ਹਾ ਛੱਡ ਕੇ ਦੂਸਰੇ ਜਗ੍ਹਾ ਚੱਲ ਜਾਂਦਾ, ਦੂਸਰੀ ਛੱਡ ਕੇ ਤੀਸਰੇ ਚਲਾ ਜਾਂਦਾ। ਸਾਧ ਸੰਗਤ ਜੀ, ਜਿਹੜਾ ਇੱਕ ਘਰ ਦਾ ਨਹੀਂ ਨਾ ਹੋ ਕੇ ਬਹਿੰਦਾ ਸਾਧ ਸੰਗਤ ਜੀ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਕਹਿੰਦੇ ਭੁੱਖਾ ਹੀ ਰਹਿ ਜਾਂਦਾ ਹੁੰਦਾ ਹੈ, ਉਹ ਖੇਡ ਬਣਦੀ ਹੈ। ਸੋ ਭਰੋਸਾ ਸਾਰੇ ਸੁੱਖਾਂ ਦਾ ਸਾਰ ਹੈ, ਪਰ ਭਰੋਸਾ ਰੱਖਣਾ ਗੁਰੂ ਦੇ ਉੱਪਰ, ਸ਼ਹੀਦਾਂ ਦੇ ਉੱਪਰ। ਸਾਧ ਸੰਗਤ ਜੀ, ਸਾਰੀਆਂ ਇੱਛਾਵਾਂ ਦਾਤਾਂ ਮਹਾਰਾਜ ਝੋਲੀ 'ਚ ਪਾ ਦਿੰਦੇ ਨੇ, ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰ ਦਿੰਦੇ ਨੇ। ਭਰੋਸਾ ਰੱਖਣਾ ਚਾਹੀਦਾ ਹੈ। ਹੁਣ ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ ਆਪ ਦੇ ਨਾਲ ਕਿ ਕਿਵੇਂ ਸੰਗਤ ਦੇ ਨਾਲ ਸ਼ਹੀਦ ਵਰਤਦੇ ਨੇ। ਇਹ ਕੋਈ ਆਪੋ ਬਣਾਈਆਂ ਕਹਾਣੀਆਂ ਨਹੀਂ, ਇਹ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਇਹ ਸੰਗਤ ਜੋ ਆਪਣੇ ਐਕਸਪੀਰੀਅੰਸ ਸਾਧ ਸੰਗਤ ਜੀ, ਜੋ ਉਹਨਾਂ ਦੇ ਨਾਲ ਪ੍ਰੈਕਟੀਕਲ ਰੂਪ ਦੇ ਵਿੱਚ ਸ਼ਹੀਦ ਵਰਤਦੇ ਨੇ ਨਾ, ਉਹ ਹੱਡ ਬੀਤੀਆਂ ਉਹ ਸਾਂਝੀਆਂ ਕਰਦੀਆਂ ਨੇ। ਸਾਧ ਸੰਗਤ ਜੀ, ਦਾਸ ਹੋਰਾਂ ਨੂੰ ਕੀ ਦੱਸੇ, ਦਾਸ ਦੇ ਨਾਲ ਤੇ ਖੁਦ ਸ਼ਹੀਦ ਜਿਹੜੇ ਨੇ ਆਪ ਵਰਤਦੇ ਨੇ ਪ੍ਰਤੱਖ ਹਾਜ਼ਰ ਨਾਜ਼ਰ ਹੋ ਕੇ। ਸਾਧ ਸੰਗਤ ਜੀ, ਬਹੁਤ ਸੰਗਤ ਦੇ ਨਾਲ ਦਾਸ ਕੰਟੈਕਟ ਦੇ ਵਿੱਚ ਹੁੰਦਾ ਏ, ਸੰਗਤ ਬਾਰ-ਬਾਰ ਕਾਲਾਂ ਕਰਦੀ ਹੈ, ਮੈਸੇਜਸ ਦੇ ਰਾਹੀਂ ਵੀ ਸੰਗਤ ਕੋਲ ਸੰਪਰਕ ਕਰਦੀ ਹੈ। ਤੇ ਜਦੋਂ ਸੰਗਤ ਦੇ ਸਵਾਲ ਸੁਣੀਦੇ ਨੇ ਜਾਂ ਸੰਗਤ ਦੀਆਂ ਮੁਸ਼ਕਲਾਂ ਜੋ ਪ੍ਰੇਮੀ ਗੁਰੂ ਨਾਲ ਪ੍ਰੇਮ ਕਰਨ ਵਾਲੇ, ਸ਼ਹੀਦਾਂ ਨਾਲ ਪ੍ਰੇਮ ਕਰਨ ਵਾਲੇ ਸਾਂਝੇ ਕਰਦੇ ਨੇ, ਜਿਹੜੀ ਕਾਮਨ ਜਿਹੀਆਂ ਪ੍ਰੋਬਲਮਸ ਨਿਕਲ ਕੇ ਆਉਂਦੀਆਂ ਨੇ, ਕਲੇਸ਼ ਹੋਇਆ ਘਰ ਦੇ ਵਿੱਚ, ਸ਼ਰਾਬ ਨਸ਼ਾ ਹੋਇਆ ਤੇ ਜਾਂ ਕਰਜ਼ਾ। ਹੁਣ ਕਰਜ਼ੇ ਤੋਂ ਬਹੁਤੀ ਦੁਨੀਆ ਬਹੁਤ ਪਰੇਸ਼ਾਨ ਹੈ, ਕਿਉਂਕਿ ਕਰਜ਼ਾ ਅਸੀਂ ਚਾੜ੍ਹ ਲੈਂਦੇ ਹਾਂ, ਫਿਰ ਲਹਿੰਦਾ ਨਹੀਂ, ਇਹ ਸਗੋਂ ਵੱਧਦਾ ਜਾਂਦਾ ਹੈ। ਸੋ ਹੁਣ ਇਹ ਕਰਜ਼ਾ ਐਸੀ ਚੀਜ਼ ਹੈ ਸਾਧ ਸੰਗਤ ਜੀ, ਜਿੰਨਾ ਅਸੀਂ ਇਹਨੂੰ ਲਾਹੁੰਦੇ ਹਾਂ ਓਨਾ ਸਿਰ ਤੇ ਚੜ੍ਹਦਾ ਜਾਂਦਾ ਹੈ।
ਹੁਣ ਕਰਜ਼ਾ ਲਾਹੁਣ ਲਈ ਅਸੀਂ ਬੜੀਆਂ ਕੋਸ਼ਿਸ਼ਾਂ ਕਈ ਵਾਰੀ ਕਰ ਲੈਂਦੇ ਹਾਂ, ਪਰ ਕਰਜ਼ਾ ਨਹੀਂ ਉਤਰਦਾ। ਅਸੀਂ ਸੋਚਦੇ ਹਾਂ ਕਿ ਜਿਹੜਾ ਬੰਦਾ ਬਾਹਰਲੀ ਕੰਟਰੀ ਦੇ ਵਿੱਚ ਹੈ ਬੜਾ ਸੁਖੀ ਹੋਏਗਾ, ਖੁਸ਼ ਹੋਏਗਾ। ਸਾਧ ਸੰਗਤ ਜੀ, ਜਿੰਨਾ ਕਰਜ਼ਾਈ ਲੋਕ ਬਾਹਰ ਦੇ ਨੇ ਨਾ, ਓਨੇ ਇੰਡੀਆ ਦੇ ਨਹੀਂ। ਸੋ ਹੁਣ ਕਰਜ਼ਾ ਕਿਵੇਂ ਲੱਥੇ, ਕਿਵੇਂ ਅਸੀਂ ਗੁਰੂ ਦੇ ਅੱਗੇ ਅਰਜ਼ੋਈ ਕਰੀਏ, ਅਰਦਾਸ ਕਰੀਏ? ਕੋਈ ਤਰੀਕਾ, ਕੋਈ ਢੰਗ ਹੈ ਕਰਜ਼ਾ ਲਾਹੁਣ ਲਈ? ਸੰਗਤ ਪੁੱਛਦੀ ਹੈ, ਕੋਈ ਜਾਪ, ਕੋਈ ਇੱਦਾਂ ਦੀ ਸੇਵਾ ਕਰ ਲਈਏ ਕਿ ਹਾਂ ਇਹਦੇ ਨਾਲ ਕਰਜ਼ਾ ਲੱਥ ਜੇ। ਸਾਧ ਸੰਗਤ ਜੀ, ਇੱਕ ਦਾਸ ਨੂੰ ਘਟਨਾ ਯਾਦ ਆਉਂਦੀ ਹੈ, ਮਹਾਂਪੁਰਖਾਂ ਪਾਸੋਂ ਸੁਣੀ ਸੀ। ਇੱਕ ਪ੍ਰੇਮੀ ਮਹਾਂਪੁਰਖਾਂ ਦੇ ਕੋਲ ਜਾਂਦਾ ਏ, ਬੇਨਤੀ ਕਰਦਾ ਹੈ, ਮਹਾਂਪੁਰਖੋ ਕਿ ਬੜਾ ਵਧੀਆ ਕਾਰੋਬਾਰ ਸੀ, ਬੜੀ ਕਿਰਪਾ ਸੀ ਰੱਬ ਦੀ, ਪਰਮਾਤਮਾ ਦੀ, ਕਿ ਸਭ ਕੁਝ ਸੀ, ਨੌਕਰ ਚਾਕਰ ਸੀ, ਵਧੀਆ ਕਾਰੋਬਾਰ ਚੱਲਦਾ ਸੀ, ਕਈ ਸ਼ਹਿਰਾਂ 'ਚ ਕਾਰੋਬਾਰ ਸੀ, ਪਰ ਪਤਾ ਨਹੀਂ ਹੁਣ ਕੀ ਖੇਡ ਬਣੀ ਹੈ, ਕਾਰੋਬਾਰ ਬਿਲਕੁਲ ਬੰਦ ਹੋ ਗਿਆ ਏ ਤੇ ਕਰਜ਼ਾ ਸਿਰ ਤੇ ਚੜ੍ਹ ਗਿਆ ਏ। ਹੁਣ ਬੜੀ ਜਦੋਜਹਿਦ ਮਹਾਂਪੁਰਖੋ ਕੀਤੀ ਹੈ, ਇਹ ਕਰਜ਼ਾ ਨਹੀਂ ਲਹਿ ਰਿਹਾ, ਹਰ ਹੀਲਾ ਵਸੀਲਾ ਵਰਤ ਕੇ ਦੇਖ ਲਿਆ ਏ ਤੇ ਹੁਣ ਥਾਂ ਥਾਂ ਤੇ ਅਸੀਂ ਨੱਕ ਵੀ ਰਗੜ ਲਏ ਨੇ। ਹੁਣ ਥੱਕ ਹਾਰ ਕੇ ਸਾਨੂੰ ਕਿਸੇ ਨੇ ਦੱਸਿਆ, ਥੱਕ ਹਾਰ ਕੇ ਤੁਹਾਡੇ ਪਾਸ ਆਏ ਆ ਵੀ ਤੁਸੀਂ ਜ਼ਰੂਰ ਸਾਡੀ ਝੋਲੀ 'ਚ ਇਹ ਦਾਤ ਪਾਓ, ਇਹ ਸਮਝਾਉਣਾ ਕਰੋ ਕਿ ਕਿਵੇਂ ਸਾਡਾ ਕਰਜ਼ਾ ਲੱਥ ਸਕਦਾ ਏ, ਕਿ ਤੁਸੀਂ ਮਹਾਰਾਜ ਤੱਕ ਪਹੁੰਚੇ ਹੋਏ ਹੋ, ਰੱਬ ਤੱਕ, ਤੁਸੀਂ ਸਾਡੀ ਅਰਜ਼ੋਈ ਜ਼ਰੂਰ ਕਰੋ। ਤੇ ਮਹਾਂਪੁਰਖਾਂ ਨੇ ਪੁੱਛਿਆ ਕਿ ਭਾਈ ਕਰਜ਼ਾ ਕਿਵੇਂ ਚੜ੍ਹ ਗਿਆ, ਕਾਰੋਬਾਰ ਕਿਉਂ ਬੰਦ ਹੋਇਆ, ਕੋਈ ਨਾ ਕੋਈ ਭੁੱਲ ਤੇ ਹੋਈ ਹੋਏਗੀ ਨਾ। ਕਹਿੰਦਾ ਮਹਾਂਪੁਰਖੋ, ਆਪਣੇ ਵੱਲੋਂ ਤੇ ਕੋਈ ਭੁੱਲ ਨਹੀਂ ਕੀਤੀ, ਵਧੀਆ ਕਾਰੋਬਾਰ ਚੱਲਦਾ ਸੀ ਤੇ ਵਧੀਆ ਅਸੀਂ ਸਭ ਕੁਝ ਕਰਦੇ ਰਹੇ ਹਾਂ, ਪਰ ਪਤਾ ਨਹੀਂ ਲੱਗਾ ਕਿ ਕਿਹੜਾ ਮਹਾਰਾਜ ਸਾਡੇ ਤੇ ਨਾਰਾਜ਼ ਹੋ ਗਏ ਕਿ ਸਾਡਾ ਬਿਲਕੁਲ ਕਾਰੋਬਾਰ ਬੰਦ ਹੋ ਗਿਆ। ਕਈ ਵਾਰੀ ਸਾਧ ਸੰਗਤ ਜੀ ਤੁਸੀਂ ਵੀ ਰਿਲੇਟ ਕਰ ਸਕਦੇ ਹੋ ਕਿ ਚੱਲਦਾ ਕਾਰੋਬਾਰ, ਬੜਾ ਵਧੀਆ ਕਾਰੋਬਾਰ ਚੱਲਦਾ ਚੱਲਦਾ ਇੱਕਦਮ ਘਾਟਾ ਪੈ ਜੇ, ਇੱਕਦਮ ਲੋਸ ਹੋ ਜੇ, ਜਿਹੜਾ ਮੁਨਾਫਾ ਹੋ ਰਿਹਾ ਸੀ, ਆਮਦਨ ਹੋ ਰਹੀ ਸੀ, ਉਹਦੀ ਬਜਾਏ ਕਰਜ਼ਾ ਚੜ੍ਹਨਾ ਸ਼ੁਰੂ ਹੋ ਜੇ। ਸਾਧ ਸੰਗਤ, ਕਈ ਵਾਰੀ ਤੁਸੀਂ ਨੋਟ ਕਰਿਆ ਹੋਏਗਾ। ਤੇ ਉਹ ਮਹਾਂਪੁਰਖਾਂ ਨੂੰ ਬਚਨ ਕਰਦਾ, ਮਹਾਂਪੁਰਖੋ ਪਤਾ ਨਹੀਂ ਲੱਗਾ, ਸਮਝ ਨਹੀਂ ਲੱਗੀ ਵੀ ਕਰਜ਼ਾ ਕਿਵੇਂ ਚੜ੍ਹਿਆ। ਮਹਾਂਪੁਰਖ ਕਹਿੰਦੇ ਕਿ ਭਾਈ ਇਹ ਕਰਜ਼ਾ ਜਿਹੜਾ ਹੈ, ਇਹ ਮਾਇਆ, ਅਸੀਂ ਨਾ ਕਹਿੰਦੇ ਕਿ ਜਦੋਂ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ, ਉਹ ਨਾਮ ਲੈਣ ਦੇ ਨਾਲ ਕੀ ਹੁੰਦਾ ਹੈ? ਨਾਮ ਲੈਣ ਦੇ ਨਾਲ ਸਾਧ ਸੰਗਤ, ਮਹਾਂਪੁਰਖ ਸਮਝਾ ਰਹੇ ਨੇ ਉਹਨੂੰ ਕਿ ਨਾਮ ਲੈਣ ਦੇ ਨਾਲ ਨਾ, ਨਾਮ ਜਪਣ ਦੇ ਨਾਲ ਸਾਡੇ ਜਿਹੜੇ ਮਾੜੇ ਕਰਮ ਨੇ ਨਾ, ਅਸੀਂ ਕੋਈ ਕਿਸੇ ਨਾਲ ਮਾੜਾ ਕੀਤਾ ਏ ਤੇ ਜਾਂ ਕੋਈ ਵੀ ਮਾੜਾ ਕਰਮ ਸਾਡੇ ਕੋਲ ਇਨ ਪਾਸਟ ਹੋਇਆ ਹੋਵੇ, ਤੇ ਉਹ ਮਾੜੇ ਕਰਮਾਂ ਦੀ ਸਫਾਈ ਹੁੰਦੀ ਹੈ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ।
ਤੇ ਹੁਣ ਵਾਹਿਗੁਰੂ ਦਾ ਨਾਮ ਜਪਦੇ ਆ, ਉਹਦੇ ਨਾਲ ਸਾਡੇ ਮਾੜੇ ਕਰਮ ਕੱਟੇ ਜਾਂਦੇ ਨੇ, ਜਿਨ੍ਹਾਂ ਦਾ ਫਲ ਅਸੀਂ ਭੋਗਣਾ ਸੀ। ਉਹ ਮਹਾਂਪੁਰਖ ਕਹਿੰਦੇ ਉਹਨੂੰ ਕਿ ਪ੍ਰੇਮੀਆਂ, ਚੱਲ ਵੀ ਤੂੰ ਇਹ ਦੱਸ ਕਿ ਤੂੰ ਨਾਮ ਜਪਦਾ ਏ? ਕਹਿੰਦਾ ਮਹਾਂਪੁਰਖੋ, ਸਵੇਰੇ ਸਵੇਰੇ ਕਦੀ ਕਦੀ ਰੱਬ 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 ਕਰ ਲਈਦਾ ਏ, ਪਰ ਪੱਕੇ ਤੌਰ ਤੇ ਨਾਮ ਨਹੀਂ ਜਪਦੇ। ਮਹਾਂਪੁਰਖ ਕਹਿੰਦੇ ਭਾਈ ਅਸਲੀ ਜੜ ਇੱਥੇ ਹੀ ਹੈ ਕਿ ਤੂੰ ਨਾਮ ਨਹੀਂ ਜਪਦਾ। ਦੂਸਰੀ ਚੀਜ਼ ਕਹਿੰਦੇ ਕਿ ਭਾਈ ਤੂੰ ਕਦੀ ਲੋੜਵੰਦ ਦੀ ਮਦਦ ਕੀਤੀ ਹੈ, ਕਦੀ ਦਸਵੰਧ ਕੱਢਿਆ ਈ? ਕਹਿੰਦਾ ਮਹਾਂਪੁਰਖੋ, ਦੁਕਾਨ ਦੇ ਵਿੱਚ ਜਿੱਥੇ ਵੀ ਮੇਰੀਆਂ ਦੁਕਾਨਾਂ ਨੇ ਉਹਦੇ ਵਿੱਚ ਮੈਂ ਇੱਕ ਗੋਲਕ ਲਾਈ ਹੋਈ ਹੈ। ਗੋਲਕ ਦੇ ਵਿੱਚ ਜਿੰਨੇ ਵੀ ਟੁੱਟੇ ਪੈਸੇ ਭਾਣ ਹੁੰਦਾ ਮੈਂ ਪਾਉਂਦਾ ਆ। ਸਾਧ ਸੰਗਤ ਜੀ, ਤੁਸੀਂ ਵੀ ਦੇਖਿਆ ਹੋਏਗਾ ਦੁਕਾਨਾਂ ਦੇ ਵਿੱਚ। ਮਹਾਂਪੁਰਖ ਕਹਿੰਦੇ ਉਹ ਤੇ ਗੱਲ ਠੀਕ ਹੈ, ਉਹਦੇ ਕਰਕੇ ਜੇ ਤੂੰ ਉਹ ਚੀਜ਼ ਕਰਦਾ ਰਿਹਾ ਹੈ ਨਾ, ਉਹਦੇ ਕਰਕੇ ਤੇਰੀ ਦੁਕਾਨ ਹੁਣ ਤੱਕ ਚੱਲਦੀ ਰਹੀ ਹੈ, ਕਾਰੋਬਾਰ ਤੈਨੂੰ ਇੰਨਾ ਕੁਛ ਮਿਲਿਆ ਤੇਰੇ ਉਹਦੇ ਕਰਕੇ ਮਿਲਿਆ। ਮਹਾਂਪੁਰਖ ਕਹਿੰਦੇ ਤੇਰਾ ਜਿੰਨਾ ਵੀ ਕਰਜ਼ਾ ਹੈ ਨਾ ਉਤਰ ਜੇਗਾ, ਲਹਿ ਜੇਗਾ, ਲਾਹੁਣਾ ਕਿਹਨਾਂ ਆ ਮੈਂ ਨਹੀਂ, ਲਾਹੁਣਾ ਮਾਲਕ ਨੇ ਆ, ਤੇਰਾ ਸਾਰਾ ਕਰਜ਼ਾ ਲੱਥ ਜੇਗਾ, ਪਰ ਤੈਨੂੰ ਇੱਕ ਵਾਅਦਾ ਕਰਨਾ ਪਵੇਗਾ। ਜੇ ਤੇ ਉਹ ਵਾਅਦਾ ਕਰਦਾ ਏ ਫਿਰ ਅਸੀਂ ਗੁਰੂ ਦੇ ਅੱਗੇ ਅਰਦਾਸ ਕਰ ਦਿੰਦੇ ਹਾਂ, ਮਹਾਰਾਜ ਅੱਗੇ ਅਰਦਾਸ ਕਰ ਦਿੰਦੇ ਹਾਂ, ਕਿਉਂਕਿ ਕਰਨਾ ਤੇ ਮਹਾਰਾਜ ਨੇ ਆ, ਅਸੀਂ ਤੇ ਸਿਰਫ ਅਰਜ਼ੋਈ ਬੇਨਤੀ ਕਰ ਸਕਦੇ ਹਾਂ। ਕਹਿੰਦਾ ਮਹਾਂਪੁਰਖੋ ਤੁਸੀਂ ਦੱਸੋ, ਮੇਰਾ ਕਰਜ਼ਾ ਲਾਹ ਦਿਓ, ਤੁਸੀਂ ਜੋ ਕਰੋਗੇ ਮੈਂ ਕਰਨ ਨੂੰ ਤਿਆਰ ਹਾਂ। ਮਹਾਂਪੁਰਖ ਕਹਿੰਦੇ ਚੱਲ ਠੀਕ ਆ। ਹੁਣ ਮਹਾਂਪੁਰਖ ਅਰਦਾਸ ਕਰਦੇ ਨੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ, ਇਹਨੂੰ ਨਾਲ ਲੈ ਕੇ ਜਾਂਦੇ ਨੇ ਪ੍ਰੇਮੀ ਨੂੰ, ਖੜ੍ਹ ਕੇ ਅਰਦਾਸ ਕਰਦੇ ਨੇ ਕਿ ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਜੀਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਹਾਡੇ ਦਰ ਤੇ ਪ੍ਰੇਮੀ ਆਇਆ ਏ, ਕਿਸੇ ਮਾੜੇ ਕਰਮ ਕਰਕੇ ਇਹ ਕਾਰੋਬਾਰ ਵਧੀਆ ਕਰਦਾ ਕਰਦਾ ਹੁਣ ਢਿੱਲਾ ਪਹਿਰਾ ਹੋ ਗਿਆ ਏ, ਕਰਜ਼ਾ ਸਿਰ ਤੇ ਚੜ੍ਹ ਗਿਆ ਏ, ਹੁਣ ਤੁਹਾਡੇ ਦਰ ਤੇ ਆਏ ਨੇ, ਇਹ ਤੁਹਾਡੇ ਦਰ ਤੇ ਪੱਕਾ ਦਸਵੰਧੀ ਬਣ ਕੇ ਰਹਿਣਗੇ, ਇਹ ਪੱਕਾ ਦਸਵੰਧੀ ਬਣ ਕੇ ਰਹਿਣਗੇ ਕਿ ਪਾਤਸ਼ਾਹ ਕਿਰਪਾ ਕਰੋ ਇਹਨਾਂ ਦੇ ਸਿਰ ਤੋਂ ਕਰਜ਼ਾ ਲਹਿ ਜੇ। ਹੁਣ ਇਹ ਅਰਦਾਸ ਕਰਤੀ, ਹੁਣ ਇਹ ਅਰਦਾਸ ਕਰਤੀ ਤੇ ਚਲੋ ਮਹਾਂਪੁਰਖਾਂ ਨੇ ਕਿਹਾ ਭਾਈ ਹੁਣ ਅਸੀਂ ਵਿਚੋਲੇ ਬਣੇ ਆ ਵਿੱਚ, ਅਰਦਾਸ ਕੀਤੀ ਹੈ ਵੀ ਹੁਣ ਤੂੰ ਆਪਣੀ ਗੱਲ ਤੋਂ ਮੁੱਕਰੀ ਨਾ, ਮਹਾਰਾਜ ਕਿਰਪਾ ਕਰਨਗੇ। ਕਹਿੰਦਾ ਮਹਾਂਪੁਰਖੋ ਹੁਣ ਤੇ ਮੈਂ ਕਰਜ਼ੇ 'ਚ ਆ, ਮੈਂ ਦਸਵੰਧ ਕਿਵੇਂ ਕੱਢਾਂ, ਕਦੋਂ ਕੱਢਾਂ, ਜਦੋਂ ਮੁਨਾਫਾ ਹੋਏਗਾ ਮੈਂ ਦਸਵੰਧ ਕੱਢੂੰਗਾ। ਮਹਾਂਪੁਰਖ ਕਹਿੰਦੇ ਨਹੀਂ, ਕੁਛ ਨਾ ਕੁਛ ਤੇ ਕਮਾਈ ਹੁੰਦੀ ਹੋਏਗੀ। ਮੰਨ ਲਾ ਪਹਿਲਾਂ ਲੱਖ ਰੁਪਈਆ ਹੁੰਦਾ ਸੀ, ਹੁਣ 1000 ਰੁਪਈਆ ਤੇ ਕਮਾ ਰਿਹਾ ਹੈ ਨਾ, ਉਹ 1000 ਦੇ ਵਿੱਚੋਂ ਵੀ 100 ਕੱਢਣਾ ਸ਼ੁਰੂ ਕਰ ਦੇ। ਇਹ ਚੀਜ਼ ਸੋਚ ਕੇ ਮਹਾਰਾਜ ਦੇਖਣਗੇ ਕਿ ਭਾਈ ਇਹ ਬੰਦੇ ਤੇ ਮਾੜਾ ਸਮਾਂ ਚੱਲ ਰਿਹਾ, ਕਿੰਨਾ ਮਾੜਾ ਸਮਾਂ ਚੱਲ ਰਿਹਾ ਏ, ਵੀ ਆਮਦਨ ਹੈ ਹੀ ਨਹੀਂ ਬਿਲਕੁਲ, ਉਸ ਸਮੇਂ ਵੀ ਇਹਨੇ ਦਸਵੰਧ ਕੱਢਣਾ ਨਹੀਂ ਛੱਡਿਆ। ਤੇ ਇਹ ਯਾਦ ਰੱਖੀਂ ਫਿਰ ਮਹਾਰਾਜ ਐਸਾ ਸਮਾਂ ਤੇਰੇ ਤੇ ਲਿਆਉਣਗੇ ਕਿ ਤੇਰੇ ਕੋਲ ਹਜ਼ਾਰਾਂ ਸੇਵਾਵਾਂ ਲੈਣਗੇ।
ਸਾਰਾ ਕਰਜ਼ਾ ਤੇ ਦੂਰ ਛੱਡ ਵੀ ਤੂੰ ਹੋਰਾਂ ਦੀ ਹੈਲਪ ਕਰੇਗਾ, ਮਦਦ ਕਰੇਗਾ, ਤੈਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ। ਤੇ ਉਹ ਮਹਾਂਪੁਰਖਾਂ ਨੇ ਐਸੇ ਬਚਨ ਕੀਤੇ ਤੇ ਇਹ ਪ੍ਰੇਮੀ ਨੇ ਫਿਰ ਜਾ ਕੇ ਇਹ ਚੀਜ਼ਾਂ ਸ਼ੁਰੂ ਕੀਤੀਆਂ, ਦਸਵੰਧ ਕੱਢਣਾ ਆਰੰਭ ਕਰਿਆ। ਇਹ ਪੂਰਾ ਹਿਸਾਬ ਕਿਤਾਬ ਨਾਲ ਦਸਵੰਧ ਕਰਦਾ ਏ, ਕਾਫੀ ਸਮੇਂ ਤੱਕ ਕੱਢਦਾ ਰਿਹਾ। ਉਹ ਦਸਵੰਧ ਕੱਢਦਿਆਂ ਕੱਢਦਿਆਂ ਮਹਾਰਾਜ ਦੀਆਂ ਬਖਸ਼ਿਸ਼ਾਂ ਵਰਤਣੀਆਂ ਸ਼ੁਰੂ ਹੋ ਗਈਆਂ। ਉਹ ਕਰਜ਼ਾ ਜਿਹੜਾ ਸੀ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਕਰਜ਼ਾ ਲਹਿ ਗਿਆ। ਉਹ ਫੇਰ ਕਾਰੋਬਾਰ ਲੀਹ ਤੇ ਚੜ੍ਹ ਗਿਆ। ਐਸੀ ਮਹਾਰਾਜ ਦੀ ਕਿਰਪਾ ਹੋਈ, ਫਿਰ ਕਾਰੋਬਾਰ ਬਾਗੋ ਬਾਗ ਹੋ ਗਿਆ। ਸਾਧ ਸੰਗਤ, ਫਿਰ ਇਹ ਪ੍ਰੇਮੀ ਹੋਰਾਂ ਨੂੰ ਦੱਸਦਾ ਕਿ ਪ੍ਰੇਮੀ ਹੋਰਾਂ ਨੂੰ ਦੱਸਦਾ ਫਿਰਦਾ ਏ ਕਿ ਭਾਈ ਦਸਵੰਧ ਦੇ ਵਿੱਚ ਬੜੀਆਂ ਬਖਸ਼ਿਸ਼ਾਂ ਨੇ। ਹੁਣ ਇੱਕ ਚੀਜ਼ ਨੋਟ ਰੱਖਿਓ, ਇਹ ਤੇ ਕਰਜ਼ੇ ਦੀ ਗੱਲ ਹੀ ਨਹੀਂ, ਘਰ 'ਚ ਕਲੇਸ਼ ਹੈ ਨਾ, ਕਲੇਸ਼ ਦਾ ਕਾਰਨ ਵੀ ਇਹੀ ਹੈ ਕਿ ਅਸੀਂ ਦਸਵੰਧੀ ਨਹੀਂ। ਬਿਨਾਂ ਮਤਲਬ ਤੋਂ ਘਰ 'ਚ ਲੜਾਈਆਂ ਝਗੜੇ ਹੋ ਜਾਣ, ਕਿਉਂਕਿ ਮਨ 'ਚ ਸ਼ਾਂਤੀ ਨਹੀਂ। ਸਾਡੇ ਮਨ ਜਿਹੜੇ ਨੇ ਭੁੱਜੇ ਪਏ ਨੇ, ਬਾਣੀ ਅਸੀਂ ਨਹੀਂ ਪੜ੍ਹਦੇ, ਸੇਵਾ ਅਸੀਂ ਨਹੀਂ ਕਰਦੇ, ਤੇ ਉਲਾਂਭੇ ਅਸੀਂ ਹੋਰਾਂ ਨੂੰ ਦਿੰਦੇ ਹਾਂ ਕਿ ਫਲਾਣੇ ਨੇ ਮੇਰੇ ਨਾਲ ਆਹ ਕਰਤਾ, ਦੂਜੇ ਨੇ ਮੇਰੇ ਨਾਲ ਆਹ ਕਰਤਾ। ਸੇਵਾ ਕਰਨੀ ਸ਼ੁਰੂ ਕਰ ਦਿਓ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਘਰ ਖੁਸ਼ੀਆਂ ਦੇ ਨਾਲ ਭਰੇਗਾ। ਜੇ ਬਾਣੀ ਨਹੀਂ ਪੜ੍ਹਾਂਗੇ ਸਾਧ ਸੰਗਤ ਜੀ, ਫਿਰ ਇਹੀ ਚੀਜ਼ਾਂ ਹੋਣੀਆਂ ਜੀ, ਇਹ ਪੱਕੀ ਗੱਲ ਹੈ। ਸ਼ਹੀਦੀ ਦੇਗਾਂ ਦੇ ਰਗੜੇ, ਸ਼ਹੀਦਾਂ ਦੀ ਖੁਸ਼ੀ ਲੈਣੀ ਹੈ ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਦੇ ਰਗੜੇ ਲਵਾਇਆ ਕਰੋ। ਰਸਦਾਂ ਜਿਹੜੀਆਂ ਨੇ ਸ਼ਹੀਦਾਂ ਦੇ ਸਥਾਨਾਂ ਤੇ ਭੇਟਾ ਕਰਿਆ ਕਰੋ। ਸ਼ਹੀਦੀ ਦੇਗ ਦੀ ਰਸਦ ਜਦੋਂ ਭੇਟਾ ਕਰਕੇ ਅਸੀਂ ਅਰਦਾਸ ਕਰਵਾਉਂਦੇ ਆ ਨਾ, ਮਹਾਰਾਜ ਫਿਰ ਵੀ ਵਰਤਦੇ ਨੇ, ਸ਼ਹੀਦ ਵਰਤਦੇ ਨੇ, ਅੰਗ ਸੰਗ ਹੋ ਕੇ ਰਹਿੰਦੇ ਨੇ। ਬਹੁਤ ਸੰਗਤਾਂ ਸਾਧ ਸੰਗਤ ਜੀ ਅਰਦਾਸਾਂ ਕਰਵਾਉਂਦੀਆਂ ਨੇ, ਦਾਸ ਕੋਲੋਂ ਵੀ ਕਰਵਾਉਂਦੀਆਂ ਨੇ, ਕਈ ਆਪ ਆ ਕੇ ਕਰਵਾਉਂਦੀਆਂ ਨੇ। ਤੇ ਸਾਧ ਸੰਗਤ ਜੀ ਕਾਰਜ ਰਾਸ ਉਹਨਾਂ ਦੇ ਵੀ ਹੁੰਦੇ ਨੇ, ਮਹਾਰਾਜ ਵਰਤਦੇ ਨੇ। ਸੇਵਾ ਵਾਲਾ ਜੀਵਨ ਹੋਵੇ, ਬਾਣੀ ਵਾਲਾ ਜੀਵਨ ਹੋਵੇ ਤੇ ਮਹਾਰਾਜ ਨਾਲ ਹੀ ਨੇ, ਦੂਰ ਨਾ ਜਾਣੋ। ਹੱਥ ਪੈਰ ਨੇੜੇ ਨੇ ਨਾ, ਹੱਥਾਂ ਪੈਰਾਂ ਤੋਂ ਵੀ ਮਹਾਰਾਜ ਨੇੜੇ ਹੋ ਕੇ ਵਰਤਦੇ ਨੇ। ਜਿਨ੍ਹਾਂ ਕੋਲ ਬਾਣੀ ਤੇ ਸਿਮਰਨ ਹੈ, ਜਿਨ੍ਹਾਂ ਕੋਲ ਸੇਵਾ ਵੀ ਹੈ, ਜਿਨ੍ਹਾਂ ਕੋਲ ਸਿਮਰਨ ਵੀ ਹੈ ਸੰਗਤ ਜੀ। ਸੋ ਗੁਰੂ ਮਹਾਰਾਜ ਨੂੰ ਹਮੇਸ਼ਾ ਅੰਗ ਸੰਗ ਸਮਝਣਾ ਹੈ ਤੇ ਗੁਰੂ ਸਾਹਿਬ ਨਾਲ ਹੀ ਨੇ। ਸੋ ਇੱਕ ਭੈਣ ਜਿਨ੍ਹਾਂ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ, ਉਹ ਭੈਣ ਦੱਸਦੇ ਨੇ ਕਿ ਅਸੀਂ ਦੋ ਭੈਣ ਭਰਾ ਆ, ਮੇਰਾ ਬ੍ਰਦਰ ਜਿਹੜਾ ਹੈ ਮੇਰੇ ਤੋਂ ਵੱਡਾ ਏ। ਉਹ ਕਹਿੰਦੇ ਕਿ ਮੈਂ ਗ੍ਰੈਜੂਏਸ਼ਨ ਕਰਦੀ ਹਾਂ ਤੇ ਮੇਰੇ ਬ੍ਰਦਰ ਜਿਹੜਾ ਆ ਉਹਨੇ ਗ੍ਰੈਜੂਏਸ਼ਨ ਕਰ ਲਈ ਹੋਈ ਆ। ਕਹਿੰਦੇ ਕਿ ਹੁਣ ਕਹਿੰਦੇ ਕਿ ਸਾਨੂੰ ਘਰਦਿਆਂ ਨੂੰ, ਮੇਰੇ ਮਾਤਾ ਪਿਤਾ ਨੂੰ ਇੱਕ ਚੀਜ਼ ਦਾ ਬੜਾ ਡਰ ਲੱਗਾ ਰਹਿੰਦਾ ਸੀ ਕਿ ਜਿਹੜਾ ਮੇਰਾ ਬ੍ਰਦਰ ਹੈ ਕਿਤੇ ਗਲਤ ਸੰਗਤ 'ਚ ਨਾ ਪੈ ਜੇ, ਕਿਤੇ ਹੁਣ ਇਹ ਫਿਰਦਾ ਰਹਿੰਦਾ ਹੈ, ਕਿਉਂਕਿ ਕਹਿੰਦੇ ਕਿ ਮੇਰਾ ਬ੍ਰਦਰ ਕੰਮਕਾਰ ਨਹੀਂ ਸੀ ਕੋਈ ਕਰਦਾ। ਤੇ ਹੁਣ ਕੇਸ ਵੀ ਇਹਨੇ ਕਤਲ ਕਰਾਏ ਹੋਏ ਸੀ ਤੇ ਇਹ ਇੱਦਾਂ ਹੀ ਮਤਲਬ ਅਵਾਰਾ ਤੁਰਿਆ ਫਿਰਦਾ ਸੀ ਮੁੰਡਿਆਂ ਦੇ ਨਾਲ। ਤੇ ਹੁਣ ਘਰਦਿਆਂ ਨੂੰ ਕਹਿੰਦੇ ਬੜੀ ਟੈਨਸ਼ਨ ਰਹਿਣੀ ਕਿ ਕਿਤੇ ਗਲਤ ਸੰਗਤ 'ਚ ਨਾ ਪੈ ਜੇ।
ਕਹਿੰਦੇ ਕਿ ਘਰਦਿਆਂ ਨੇ ਬੜਾ ਕਹਿਣਾ ਕਿ ਪੁੱਤ ਸਵੇਰੇ ਸ਼ਾਮ ਗੁਰੂ ਘਰ ਜਾਇਆ ਕਰ, ਕਦੀ ਰੱਬ ਦਾ ਨਾਂ ਲੈ ਲਿਆ ਕਰ। ਤੇ ਭੈਣ ਕਹਿੰਦੇ ਕਿ ਪਰ ਉਹ ਸੁਣਦਾ ਨਹੀਂ ਸੀ, ਕਦੀ ਨਹੀਂ ਸੁਣੀ ਉਹਨੇ ਗੱਲ। ਕਹਿੰਦੇ ਅਸੀਂ ਬੜੀ ਜਿੱਦ ਕਰਨੀ, ਬੜਾ ਕਹਿਣਾ ਕਿ ਤੂੰ ਚੱਲਿਆ ਕਰ। ਭੈਣ ਕਹਿੰਦੇ ਕਿ ਮੈਂ ਚੁਪਹਿਰੇ ਸ਼ੁਰੂ ਕੀਤੇ ਸੀ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ, ਤੇ ਕਹਿੰਦੇ ਕਿ ਮੈਂ ਇਹਨੂੰ ਵੀ ਕਹਿਣਾ ਕਿ ਤੂੰ ਮੇਰੇ ਨਾਲ ਚੱਲਿਆ ਕਰ, ਮੈਂ ਇਕੱਲੀ ਜਾਂਦੀ ਹਾਂ। ਕਹਿੰਦੇ ਕਿ ਇਹਨੇ ਨਾ ਕਰ ਦੇਣੀ, ਮਤਲਬ ਹਾਂ ਨਾ ਕਰਨੀ, ਟਾਲ ਮਟੋਲ ਜਿਹਾ ਕਰ ਦੇਣਾ। ਉਹ ਭੈਣ ਕਹਿੰਦੇ ਕਿ ਮੈਂ ਦੋ ਕੁ ਚੁਪਹਿਰੇ ਕੱਟੇ ਤੇ ਤੀਜੇ ਚੁਪਹਿਰੇ ਤੇ ਕਹਿੰਦੇ ਕਿ ਮੈਂ ਬੜੀ ਜਿੱਦ ਕੀਤੀ, ਇਹਨੂੰ ਮੈਂ ਕਿਹਾ ਕਿ ਤੈਨੂੰ ਮੈਂ ਨਾਲ ਲੈ ਕੇ ਜਾਣਾ, ਮੈਂ ਇਕੱਲੀ ਨੇ ਨਹੀਂ ਜਾਣਾ, ਵੀ ਤੂੰ ਮੇਰੇ ਨਾਲ ਚੱਲ। ਕਹਿੰਦੇ ਕਿ ਇਹਨੂੰ ਧੱਕੇ ਨਾਲ ਲੈ ਗਈ, ਪਰ ਇਹ ਉੱਥੇ ਟਿਕੇ ਨਾ, ਬੈਠੇ ਨਾ। ਕਹਿੰਦੇ ਕਿ ਮੈਂ ਇਹਨੂੰ ਕਿਹਾ ਕਿ ਮੈਂ ਤੇ ਹੁਣ ਬਾਣੀ ਪੜ੍ਹਨੀ ਹੈ ਤੇ ਤੂੰ ਜਾ ਕੇ ਸੇਵਾ ਕਰ ਲੈ, ਜੇ ਬਾਣੀ ਨਹੀਂ ਪੜ੍ਹ ਸਕਦਾ ਤਾਂ ਸੇਵਾ ਕਰ ਲੈ ਉੱਥੇ ਜਾ ਕੇ। ਕਹਿੰਦੇ ਕਿ ਮੈਂ ਚਲੋ ਬਾਣੀ ਪੜ੍ਹ ਕੇ ਬਾਹਰ ਆਈ ਤੇ ਮੈਂ ਕੀ ਦੇਖਿਆ ਕਿ ਇਹ ਬਾਹਰ ਹੀ ਬੈਠਾ, ਮਤਲਬ ਸੇਵਾ ਕਰਨ ਨਹੀਂ ਗਿਆ। ਕਹਿੰਦੇ ਕਿ ਮੇਰੇ ਮਨ 'ਚ ਬੜਾ ਆਇਆ ਤੇ ਮੈਂ ਇਹਨੂੰ ਪੁੱਛਿਆ ਕਿ ਭਰਾ ਤੂੰ ਗਿਆ ਨਹੀਂ ਅੰਦਰ ਸੇਵਾ ਕਰਨ, ਵੀ ਤੂੰ ਇੱਥੇ ਵਿਹਲਾ ਵੀ ਤੇ ਬੈਠਾ ਸੀ, ਸੇਵਾ ਕਰ ਲੈਂਦਾ, ਤੇਰਾ ਭਲਾ ਹੋ ਜਾਂਦਾ, ਤੇਰਾ ਮਨ ਬਦਲਦਾ, ਕੁਛ ਨਾ ਕੁਛ ਗੁਰੂ ਦੀ ਕਿਰਪਾ ਤੇਰੇ ਤੇ ਹੁੰਦੀ। ਭੈਣ ਕਹਿੰਦੇ ਕਿ ਅਗਲੀ ਵਾਰੀ ਫੇਰ ਇਹ ਆਵੇ ਨਾ, ਫੇਰ ਮੈਂ ਜਿੱਦ ਕਰਕੇ ਲਿਆਂਦਾ। ਕਹਿੰਦੇ ਕਿ ਇਸ ਵਾਰ ਮੈਂ ਇਹਨੂੰ ਸੇਵਾ ਕਰਨ ਤੇ ਆਪ ਲਾਇਆ, ਛੱਡ ਕੇ ਆਈ। ਫੇਰ ਜਾ ਕੇ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਕਹਿੰਦੇ ਲਗਾਤਾਰ ਕਹਿੰਦੇ ਕਿ 21 ਤੋਂ 22 ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਅਸੀਂ ਦੋਨਾਂ ਭੈਣ ਭਰਾਵਾਂ ਨੇ ਇਕੱਠੀਆਂ ਭਰੀਆਂ। ਕਹਿੰਦੇ ਕਿ ਮੈਂ ਬਾਣੀ ਪੜ੍ਹਦੀ ਰਹਿਣਾ ਤੇ ਇਹਨੇ ਸੇਵਾ ਕਰਨੀ। ਕਹਿੰਦੇ ਉਹ ਸੇਵਾ ਦਾ ਐਸਾ ਫਲ ਮੇਰੇ ਭਰਾ ਨੂੰ ਮਿਲਿਆ, ਕਿਉਂਕਿ ਜਿਹੜੀ ਸੇਵਾ ਹੁੰਦੀ ਹੈ ਨਾ, ਗੁਰੂ ਮਹਾਰਾਜ ਐਵੇਂ ਹੀ ਸੇਵਾ ਕਰਨ ਨੂੰ ਨਹੀਂ ਕਹਿੰਦੇ, ਸੇਵਾ ਕਰਮਾਂ ਦਾ ਸਫਾਇਆ ਕਰ ਦਿੰਦੀ ਹੈ। ਜਿਹੜੇ ਮਾੜੇ ਕਰਮ ਅਸੀਂ ਕਰੇ ਨੇ, ਪਾਪ ਕਰੇ ਨੇ, ਉਹ ਪਾਪ ਜਿਹੜੇ ਨੇ ਗੁਰੂ ਦੇ ਨਜ਼ਦੀਕ ਨਹੀਂ ਸਾਨੂੰ ਜਾਣ ਦਿੰਦੇ। ਕਈ ਵਾਰੀ ਹੁੰਦਾ ਨਾ ਬੰਦਾ ਘਰੋਂ ਗੁਰੂ ਘਰ ਨੂੰ ਤੁਰਦਾ ਆ, ਪਰ ਜਾਂਦਾ ਜਾਂਦਾ ਰੁਕ ਜਾਂਦਾ, ਵਾਪਸ ਆ ਜਾਂਦਾ ਹੈ, ਉਹ ਮਾੜੇ ਕਰਮ ਅੱਗੇ ਆ ਜਾਂਦੇ ਨੇ। ਤੇ ਜਦੋਂ ਚੰਗਾ ਕਰਮ ਅੱਗੇ ਆਉਂਦਾ ਸਾਧ ਸੰਗਤ ਜੀ, ਬੰਦਾ ਕੋਈ ਚੰਗਾ ਕਰਮ ਅੱਗੇ ਕਰ ਲੈਂਦਾ ਜੀ, ਉਹ ਗੁਰੂ ਦੇ ਨਜ਼ਦੀਕ ਹੋ ਜਾਂਦਾ ਜੀ। ਉਹ ਭੈਣ ਕਹਿੰਦੀ ਕੋਈ ਚੰਗਾ ਕਰਮ ਨੇ ਆਇਆ ਸੀ ਅੱਗੇ ਤੇ ਗੁਰੂ ਘਰ ਜਿਹੜੀ ਸ਼ਹੀਦਾਂ ਦੇ ਸਥਾਨਾਂ ਤੇ ਕੀਤੀ ਸੇਵਾ ਰੰਗ ਲਿਆਈ। ਮੇਰਾ ਬ੍ਰਦਰ ਜਿਹੜਾ ਸੀ, ਪਹਿਲਾਂ ਤੇ ਮੈਂ ਉਹਨੂੰ ਜਿੱਦ ਕਰਕੇ ਨਾਲ ਧੱਕੇ ਨਾਲ ਖੜਦੀ ਸੀ, ਉਹਦਾ ਮਨ ਨਹੀਂ ਸੀ ਮੰਨਦਾ, ਤੇ ਹੁਣ ਉਹ ਮੈਨੂੰ ਲੈ ਕੇ ਜਾਂਦਾ। ਉਹ ਮੈਨੂੰ ਕਹਿੰਦਾ ਸਾਰਾ ਹਫ਼ਤਾ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਖਿੱਚ ਹੁੰਦੀ ਹੈ ਕਿ ਕਦੋਂ ਐਤਵਾਰ ਆਵੇ ਤੇ ਕਦੋਂ ਅਸੀਂ ਸ਼ਹੀਦਾਂ ਸਾਹਿਬ ਜਾਈਏ, ਸੇਵਾ ਕਰੀਏ। ਕਹਿੰਦੇ ਕਿ ਐਸਾ ਰੰਗ ਲੱਗਾ ਏ ਤੇ ਮੇਰਾ ਬ੍ਰਦਰ ਜਿਹੜਾ ਆ ਹੁਣ ਪਰਨਾ ਬੰਨ੍ਹ ਕੇ ਰੱਖਦਾ ਏ, ਕੇਸ ਰੱਖੇ ਹੋਏ ਨੇ ਉਹਨੇ। ਤੇ ਬੜੀ ਗੁਰੂ ਸਾਹਿਬ ਦੀ ਮੇਰੇ ਮਾਤਾ ਪਿਤਾ ਨੂੰ ਵੀ ਇਸ ਚੀਜ਼ ਦੀ ਹੁਣ ਸੰਤੁਸ਼ਟੀ ਹੈ ਕਿ ਹੁਣ ਸਾਡਾ ਪੁੱਤ ਡੋਲਦਾ ਨਹੀਂ, ਕਿਉਂਕਿ ਹੁਣ ਉਹਨਾਂ ਨੂੰ ਵੀ ਭਰੋਸਾ ਏ ਕਿ ਸਾਡਾ ਪੁੱਤਰ ਜਿਹੜਾ ਏ ਹੁਣ ਚੰਗੇ ਪਾਸੇ ਲੱਗਾ ਏ, ਸ਼ਹੀਦ ਸਿੰਘ ਇਹਦੇ ਨਾਲ ਨੇ, ਬਾਬਾ ਦੀਪ ਸਿੰਘ ਜੀ ਇਹਦੇ ਨਾਲ ਨੇ, ਵੀ ਇਹਦਾ ਹੁਣ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਵੀ ਇਹ ਕਦੇ ਡੋਲੇਗਾ ਨਹੀਂ। ਸੋ ਇੱਦਾਂ ਸਾਧ ਸੰਗਤ ਜੀ ਸ਼ਹੀਦਾਂ ਦੇ ਅਸਥਾਨਾਂ ਤੇ ਜਦੋਂ ਅਸੀਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਸੇਵਾ ਕਰਦੇ ਹਾਂ ਤੇ ਸਾਧ ਸੰਗਤ ਜੀ ਉਹ ਸੇਵਾ ਦਾ ਫਲ ਜ਼ਰੂਰ ਮਿਲਦਾ ਹੀ ਮਿਲਦਾ ਹੈ। ਇਹ ਮਤ ਸੋਚੇ ਕਿ ਅਸੀਂ ਸ਼ਹੀਦਾਂ ਦੇ ਦਰ ਤੇ ਕੋਈ ਸੇਵਾ ਕੀਤੀ ਤੇ ਉਹਦਾ ਫਲ ਨਹੀਂ ਮਿਲਿਆ। ਹੁਣ ਫਲ ਸਾਡੇ ਅਕੋਰਡਿੰਗ ਨਹੀਂ ਮਿਲਣਾ, ਫਲ ਮਾਲਕ ਨੇ ਦੇਣਾ ਹੈ। ਸਾਡਾ ਕਰਮ ਹੈ ਬੀਜ ਬੀਜਣਾ। ਜਦੋਂ ਸੇਵਾ ਕਰਦੇ ਹੋ, ਬੀਜ ਬੀਜਿਆ ਗਿਆ। ਹੁਣ ਸੇਵਾ ਨੂੰ ਫਲ ਕਦੋਂ ਲੱਗਣਾ ਮਾਲਕ ਨੂੰ ਪਤਾ ਹੈ, ਕਿਹੜਾ ਫਲ ਲੱਗਣਾ ਉਹ ਵੀ ਮਾਲਕ ਨੂੰ ਪਤਾ ਹੈ। ਸੋ ਸਬਰ ਕਰਨਾ ਚਾਹੀਦਾ ਹੈ, ਸਿਦਕ ਕਰਨਾ ਚਾਹੀਦਾ ਹੈ ਸਾਧ ਸੰਗਤ ਜੀ।
ਸੰਗ ਹੋ ਕੇ ਵਰਤਦੇ ਨੇ।
ਸਾਧ ਸੰਗਤ ਜੀ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਸੋ ਸਾਧ ਸੰਗਤ ਜੀ, ਹੁਣ ਤੁਹਾਡੇ ਚਰਨਾਂ 'ਚ ਬੇਨਤੀਆਂ, ਜਿਵੇਂ ਕਿ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਭਾਈ ਜੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰਨਾ ਚਾਹੁੰਦੇ ਆ ਤਾਂ ਸੇਵਾ ਕਰੋ। ਸੇਵਾ ਵੀ ਕਿਵੇਂ ਕਰਨੀ ਹੈ? ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਕਿ ਆਪਣੇ ਹਉਮੈ ਨੂੰ ਸਾਈਡ ਤੇ ਕਰ। ਤੇ ਸੇਵਾ ਹਿੱਸੇ ਕਿਹਦੇ ਆਉਂਦੀ ਹੈ? ਸਾਰਿਆਂ ਦੇ ਹਿੱਸੇ ਸੇਵਾ ਆਉਂਦੀ ਵੀ ਨਹੀਂ। ਜਾਂ ਕੇ ਮਸਤਕ ਭਾਗ ਸੇ ਸੇਵਾ ਲਾਇਆ, ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸੇਵਾ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀ। ਸੋ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ, ਗੁਰੂ ਕੇ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਇਸ ਸਥਾਨ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਕਰਵਾ ਰਹੇ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਅਸਥਾਨ ਦੀਆਂ ਸੇਵਾਵਾਂ ਚੱਲਦੀਆਂ ਨੇ। ਆਪ ਸਭ ਸੰਗਤਾਂ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਕਿਉਂਕਿ ਇਹ ਸੇਵਾਵਾਂ ਆਪ ਸਭ ਸੰਗਤਾਂ ਨੇ ਹੀ ਕਰਨੀਆਂ ਨੇ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਹੋ ਰਹੇ ਨੇ। ਅੱਗੇ ਆਪ ਕਰਦੇ ਹੋ ਤੇ ਅੱਗੇ ਹੋਰ ਵੀ ਸੇਵਾਵਾਂ ਦੀ ਲੋੜ ਹੈ। ਜਿਵੇਂ ਆਪ ਸਭ ਨੂੰ ਬੇਨਤੀ ਕਰੀ ਸੀ ਕਿ ਹੁਣ ਚਾਰ ਦੀਵਾਰੀ ਹੋ ਰਹੀ ਹੈ, ਉਹਦੇ ਵਾਸਤੇ ਇੱਟਾਂ ਦੀ ਲੋੜ ਹੈ, ਬਜਰੀ ਦੀ ਲੋੜ ਹੈ, ਸੀਮਟ, ਸਰੀਆ, ਸਾਰੇ ਸਮਾਨ ਦੀ ਲੋੜ ਹੈ, ਮਟੀਰੀਅਲ ਦੀ ਲੋੜ ਹੈ। ਮਿੱਟੀ ਦੀ ਲੋੜ ਸੀ, ਮਿੱਟੀ ਪੈ ਗਈ ਹੈ ਸੰਗਤ ਜੀ। ਹੁਣ ਜਾਲੀਆਂ ਸੀਮਟ ਦੀਆਂ ਬਣੀਆਂ ਹੋਈਆਂ ਉਹ ਆਲੇ ਦੁਆਲੇ ਬਾਉਂਡਰੀ ਤੇ ਵੀ ਲੱਗਣੀਆਂ ਨੇ। ਸੋ ਬੇਨਤੀ ਹੈ ਕਿ ਭਾਈ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਭੇਜੋ। ਇਹ ਸੇਵਾਵਾਂ ਆਪ ਸਭ ਸੰਗਤਾਂ ਨੇ ਕਰਨੀਆਂ ਨੇ, ਇਹ ਕਾਰਜ ਆਪ ਸਭ ਸੰਗਤਾਂ ਦੇ ਹੀ ਨੇ। ਗੁਰੂ ਸਾਹਿਬ ਸਾਡਾ ਜੋ ਸਾਡੀ ਡਿਊਟੀ ਲੱਗੀ ਹੈ ਹੋਕਾ ਦੇਣ ਦੀ, ਅਸੀਂ ਬੇਨਤੀ ਕਰੀ ਜਾਣੀ ਹੈ। ਤੇ ਬਾਕੀ ਪੇਂਟ ਦੀ ਸੇਵਾ ਹੋਣੀ ਹੈ, ਡਾਊਨ ਸੀਲਿੰਗ ਹੋਣੀ ਹੈ। ਸਾਧ ਸੰਗਤ ਜੀ, ਗੁਰੂ ਘਰ ਦੀ ਇਮਾਰਤ ਜਿਹੜੀ ਨਵੀਂ ਤਿਆਰ ਹੋਈ ਹੈ, ਪੇਂਟ ਹੋਣਾ ਹੈ, ਜਿਹੜੇ ਦਰਵਾਜ਼ੇ ਨੇ ਉਹ ਪੋਲਿਸ਼ ਹੋਣੇ ਨੇ। ਬਾਕੀ ਸੇਵਾਵਾਂ ਅਜੇ ਬਹੁਤ ਜ਼ਿਆਦਾ ਨੇ। ਫਿਰ ਗੁੰਬਦ ਦੀ ਸੇਵਾ ਵੀ ਸ਼ੁਰੂ ਹੋਣੀ ਹੈ। ਸੋ ਹਾਲ ਦੀ ਘੜੀ 'ਚ ਜਿਹੜੀ ਬਾਉਂਡਰੀ ਆ ਉਹਦੀ ਸੇਵਾ ਚੱਲ ਰਹੀ ਹੈ। ਸੋ ਬੜੀ ਜੰਗੀ ਪੱਧਰ ਤੇ ਕਾਰਜ ਚੱਲ ਰਹੇ ਨੇ। ਫਿਰ ਇਸ ਤੋਂ ਬਾਅਦ ਪੇਂਟ ਦੀ ਸੇਵਾ ਸ਼ੁਰੂ ਹੋਣੀ ਹੈ, ਫਿਰ ਡਾਊਨ ਸੀਲਿੰਗ ਸੇਵਾ ਹੋਏਗੀ, ਜਿਵੇਂ ਜਿਵੇਂ ਸੰਗਤਾਂ ਸਹਿਯੋਗ ਕਰਨਗੀਆਂ। ਸੇਵਾ ਦਾ ਪਹਿਰਾ ਜਿਹੜਾ ਹੈ ਬਹੁਤ ਜ਼ਿਆਦਾ ਢਿੱਲਾ ਹੈ ਤੇ ਸੇਵਾਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਸੋ ਆਪ ਸਭ ਸੰਗਤਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਓ ਤੇ ਗੁਰੂ ਘਰ ਦੀਆਂ ਸ਼ਹੀਦਾਂ ਦੀ ਖੁਸ਼ੀਆਂ ਦੇ ਪਾਤਰ ਬਣੋ। ਸਾਧ ਸੰਗਤ ਜੀ, ਦੂਸਰੀਆਂ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਨੇ, ਉਹ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਚੱਲ ਰਹੀਆਂ ਨੇ। ਜਿਵੇਂ ਆਪ ਜੀ ਨੂੰ ਪਤਾ ਹੈ, ਹਰ ਮਹੀਨੇ ਦੇ ਸਾਧ ਸੰਗਤ ਜੀ 15 ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਉਹ ਵਿਧਵਾ ਬੀਬੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਪਰ ਸੰਗਤ ਦਾ ਸਹਿਯੋਗ ਓਨਾ ਨਹੀਂ ਵੱਧ ਰਿਹਾ, ਸੰਗਤ ਦਾ ਸਹਿਯੋਗ ਘਟ ਰਿਹਾ। ਸੇਵਾਵਾਂ ਜੋ ਭੇਜਦੀ ਸੀ ਸੰਗਤ, ਉਹਨਾਂ ਦਾ ਸਹਿਯੋਗ ਘਟਿਆ ਹੈ।
ਪਰ ਸੰਗਤ ਜੀ, ਇਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੋਣੇ ਨੇ ਤੇ ਆਪ ਜੀ ਭੇਜਦੇ ਰਹੋਗੇ ਤੇ ਇਹ ਕਾਰਜ ਇੱਦਾਂ ਚੱਲਦੇ ਰਹਿਣਗੇ। ਬਾਕੀ ਇਹ ਗੁਰੂ ਸਾਹਿਬ ਦੀਆਂ ਸੇਵਾਵਾਂ ਨੇ, ਉਹਨਾਂ ਨੇ ਆਪੇ ਕਰਦੇ ਰਹਿਣਾ, ਸ਼ਹੀਦਾਂ ਦੀਆਂ ਸੇਵਾਵਾਂ ਨੇ, ਉਹਨਾਂ ਨੇ ਕਰਦੇ ਰਹਿਣਾ। ਉਹ ਵਿਧਵਾ ਬੀਬੀਆਂ ਸਾਧ ਸੰਗਤ ਜੀ ਜਿਨ੍ਹਾਂ ਦੇ ਬੱਚੇ ਛੋਟੇ ਨੇ, ਕੋਈ ਕਮਾਈ ਦਾ ਸਾਧਨ ਨਹੀਂ ਸੰਗਤ ਜੀ, ਫਿਰ ਉਹਨਾਂ ਨੂੰ ਥੋੜ੍ਹਾ ਬਹੁਤ ਰਾਸ਼ਨ, ਜਿੰਨਾ ਕੁ ਆਪਦਾ ਸਹਿਯੋਗ ਹੁੰਦਾ ਹੈ ਓਨਾ ਕੁ ਰਾਸ਼ਨ ਦਿੱਤਾ ਜਾਂਦਾ, ਤਾਂ ਜੋ ਉਹਨਾਂ ਨੂੰ ਥੋੜ੍ਹਾ ਜਿਹਾ ਸਹਾਰਾ ਮਿਲ ਸਕੇ। ਸੋ ਜ਼ਰੂਰ ਇਹਨਾਂ ਸੇਵਾਵਾਂ 'ਚ ਹਿੱਸਾ ਪਾਇਆ ਕਰੋ। ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਭੈਣਾਂ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਉਹਨਾਂ ਧੀਆਂ ਦੇ ਆਨੰਦ ਕਾਰਜ ਵੀ ਇਸ ਸਥਾਨ ਤੋਂ ਕੀਤੇ ਜਾਂਦੇ ਨੇ। ਉਹਨਾਂ ਨੂੰ ਘਰ ਵਰਤੋਂ ਵਾਲਾ ਸਮਾਨ ਦਿੱਤਾ ਜਾਂਦਾ ਹੈ। ਤੇ ਸਾਧ ਸੰਗਤ ਜੀ, ਫਿਰ ਹੁਣ ਤੱਕ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਸੋ ਇਹਦੇ 'ਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ, ਕਿਉਂਕਿ ਇਹ ਸੇਵਾ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਣੀ ਹੈ। ਫਿਰ ਸਾਧ ਸੰਗਤ ਜੀ, ਇਹਨਾਂ ਤੋਂ ਇਲਾਵਾ ਵੀ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ, ਜਿਵੇਂ ਐਤਕੀ ਲਾਇਆ ਸੀ ਮੈਡੀਕਲ ਅੱਖਾਂ ਦਾ ਚੈੱਕਅਪ ਕੈਂਪ ਲਾਇਆ ਸੀ, ਜਿਹਦੇ ਵਿੱਚ 70 ਦੇ ਕਰੀਬ ਪੇਸ਼ੈਂਟ ਸੀ, ਉਹਨਾਂ ਦੇ ਸਾਧ ਸੰਗਤ ਜੀ ਅੱਖਾਂ ਦੇ ਆਪਰੇਸ਼ਨ ਹੋਏ ਆ। ਉਹ ਉਹਨਾਂ ਦੇ ਹੋਏ ਸਾਧ ਸੰਗਤ ਜੀ ਜਿਨ੍ਹਾਂ ਦੀ ਜਿਹੜੀ ਹਾਲਾਤ ਸੀ ਘਰ ਦੀ ਬਹੁਤ ਮਾੜੀ ਸੀ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਉਹ ਅਸੀਸਾਂ ਦਿੰਦੇ ਨੇ ਜਿਨ੍ਹਾਂ ਸੰਗਤਾਂ ਦਾ ਸਹਿਯੋਗ ਆਇਆ। ਸਾਧ ਸੰਗਤ ਜੀ, ਇਹ ਕਰਮ ਦਾ ਫਲ ਉਹਨਾਂ ਨੇ ਆਪਣਾ ਲਿਖ ਲਿਆ ਵੀ ਇਹਨਾਂ ਦਾ ਵੱਡਾ ਕਰਮ ਸੀ ਕਿ ਉਹਨਾਂ ਨੇ ਇਹ ਸੇਵਾ ਕੀਤੀ ਤੇ ਕਿਸੇ ਨੂੰ ਰੋਸ਼ਨੀ ਅੱਖਾਂ ਨੂੰ ਮਿਲੀ, ਕੋਈ ਜਿਹੜਾ ਨਹੀਂ ਸੀ ਦੇਖ ਪਾਉਂਦਾ ਉਹਨੂੰ ਦੇਖ ਪਾ ਰਿਹਾ। ਸੋ ਇਹ ਵੱਡੀਆਂ ਸੇਵਾਵਾਂ ਨੇ। ਤੀਸਰੀ ਸੇਵਾ ਬੜੀ ਵੱਡੀ ਸੇਵਾ ਜੇ, ਵਿੱਦਿਆ ਵਿਚਾਰੀ ਤਾਂ ਪਰੇ ਉਪਕਾਰੀ। ਸਾਧ ਸੰਗਤ ਜੀ, ਉਹ ਬੱਚੀਆਂ, ਉਹ ਧੀਆਂ ਜਾਂ ਗੁਰਸਿੱਖ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੀ ਹਾਲਾਤ ਕਾਰਨ ਉਹਨਾਂ ਦੀ ਪੜ੍ਹਾਈ ਛੁੱਟ ਜਾਂਦੀ ਹੈ। ਸੋ ਆਪ ਸਭ ਸੰਗਤਾਂ ਦੇ ਨਾਲ ਇਹ ਵੀ ਕਾਰਜ ਸ਼ੁਰੂ ਕੀਤਾ ਗਿਆ ਹੈ। ਉਹ ਬੱਚਿਆਂ ਦੀ ਪੜ੍ਹਾਈ ਫ੍ਰੀ ਹੁੰਦੀ ਹੈ, ਉਹਨਾਂ ਨੂੰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਨਾਲ ਉਹਨਾਂ ਦੀ ਫੀਸ ਵੀ ਜਮ੍ਹਾਂ ਕਰਵਾਈ ਜਾਂਦੀ ਹੈ। 7 ਦੇ ਕਰੀਬ ਬੱਚੇ ਜਿਹੜੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਪੜ੍ਹ ਰਹੇ ਸੀ, ਹੁਣ ਉਹਨਾਂ ਦੀਆਂ ਫਿਰ ਐਡਮਿਸ਼ਨਾਂ ਆਉਣੀਆਂ ਨੇ। ਤੇ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਓ। ਜਿਹੜੇ ਵੀ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਰਨਾ ਚਾਹੁੰਦੇ ਨੇ, ਸੇਵਾ ਇਹਨਾਂ ਵਾਸਤੇ ਕੋਈ ਭੇਜਣਾ ਚਾਹੁੰਦੇ ਨੇ, ਜ਼ਰੂਰ ਭੇਜੋ। ਤੇ ਬੱਚੇ ਹੋਰ ਵੀ ਨੇ ਸੰਗਤ ਜੀ, ਬਹੁਤ ਸਾਰੇ ਬੱਚੇ ਜਿਹੜੇ ਨੇ ਲੋੜਵੰਦ, ਬਕਾਇਦਾ ਉਹਨਾਂ ਦੇ ਟੈਸਟ ਰੱਖੇ ਜਾਂਦੇ ਨੇ ਤੇ ਜਿਹੜੇ ਬੱਚੇ ਉਹ ਟੈਸਟ ਨੂੰ ਪਾਸ ਕਰਦੇ ਨੇ ਫਿਰ ਉਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਕਰਵਾਈ ਜਾਂਦੀ ਹੈ। ਤੇ ਜ਼ਰੂਰ ਜਿਹੜੇ ਤੇ ਸਹਿਯੋਗੀ ਦਾਨੀ ਸੱਜਣ ਨੇ, ਜਿਹੜੇ ਇਸ ਕੁੰਭ ਦੇ ਵਿੱਚ ਵੀ ਸਾਧ ਸੰਗਤ ਜੀ ਹਿੱਸਾ ਪਾਉਣਾ ਚਾਹੁੰਦੇ ਨੇ, ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ, ਕਿਉਂਕਿ ਕਿਸੇ ਨੂੰ ਪੜ੍ਹਾ ਦੇਣਾ ਸਾਧ ਸੰਗਤ ਜੀ ਇੰਨੇ ਜੋਗੇ ਕਰ ਦੇਣਾ ਕਿ ਉਹ ਕਿਸੇ ਦਾ ਮੁਹਤਾਜ ਨਾ ਹੋ ਕੇ ਰਹਿ ਜੇ, ਕਿਸੇ ਦੇ ਹੱਥਾਂ ਵੱਲ ਨੂੰ ਦੇਖਣਾ ਪਵੇ। ਸੰਗਤ ਜੀ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ, ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰੀਕੇ ਸਾਡੇ ਕੋਲੋਂ ਇਹ ਸੇਵਾਵਾਂ ਲੈਂਦੇ ਰਹਿਣ। WhatsApp number ਉੱਪਰ ਦਿੱਤਾ ਹੋਇਆ, ਜਿਹੜੀ ਵੀ ਸੇਵਾ 'ਚ ਹਿੱਸਾ ਪਾਉਣਾ ਹੋਵੇ ਤੁਸੀਂ ਆਪਣੇ ਨਾਮ ਨੋਟ ਕਰਵਾਓ। ਸੇਵਾ ਭੇਜਣ ਤੋਂ ਪਹਿਲਾਂ ਸਾਧ ਸੰਗਤ ਜੀ ਇੱਕ ਵਾਰੀ ਕਨਫਰਮ ਕਰ ਲਿਆ ਕਰੋ, ਫਿਰ ਸੇਵਾ ਭੇਜਿਓ। ਗੁਰੂ ਸਾਹਿਬ ਕਿਰਪਾ ਕਰਨਗੇ ਤੇ ਆਪ ਸਭ ਸੰਗਤਾਂ ਨੂੰ ਇਸੇ ਤਰ੍ਹਾਂ ਸਾਧ ਸੰਗਤ ਜੀ ਨਾਮ ਬਾਣੀ ਸੇਵਾ ਦੇ ਨਾਲ ਜੋੜ ਕੇ ਰੱਖਣਗੇ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ।
ਸੰਗਤ ਜੀ, ਸ਼ਹੀਦੀ ਦੇਗਾਂ ਕਰਵਾਉਣੀ ਹੋ, ਜਿੰਨੇ ਵੀ ਕਰਾਉਣੀ, ਜਿਹੜੇ ਨਹੀਂ ਆ ਸਕਦੇ, ਆਪਣੀ ਅਰਦਾਸ ਇੱਕ ਪੇਜ ਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਦਾਸ ਨੂੰ ਸੈਂਡ ਕਰ ਦਿਓ। ਬਾਕੀ ਜਿੰਨੇ ਦੀ ਵੀ ਦੇਗ ਕਰਾਉਣੀ ਹੋਵੇ, 650 ਦੀ, 700 ਦੀ, 1000, 1100 ਦੀ, 2100 ਦੀ, 5100 ਦੀ, ਆਪ ਕਿਸੇ ਦੀ ਵੀ ਕਰਵਾ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਜਰੂਰ ਸੇਵਾ ਭੇਜੋ, ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਆਓ ਸਾਧ ਸੰਗਤ ਜੀ, ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।